ਅੱਜ ਸਾਰੇ ਹੀ ਸੰਸਾਰ ਵਿੱਚ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ। ਭਈ ਸਭ ਸੰਗਤਾਂ ਨੂੰ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ। ਇੱਕ ਐਸਾ ਵੇਲਾ ਜਦੋਂ ਸਾਰੇ ਹੀ ਸੰਸਾਰ ਤੇ ਜੋ ਸੱਚ ਵਾਲਾ ਕਾਲ ਪੈ ਚੁੱਕਾ ਸੀ ਅਤੇ ਝੂਠ ਦਾ ਬੋਲਬਾਲਾ ਸੀ। ਕੋਈ ਵੀ ਰਾਜਾ, ਕੋਈ ਵੀ ਹੁਕਮਰਾਨ ਜਨਤਾ ਦੀ ਫਰਿਆਦ ਨਹੀਂ ਸੀ ਸੁਣਦਾ ਤੇ ਉਸ ਸਮੇਂ ਤੇ ਪਰਮੇਸ਼ਰ ਦੇ ਚਰਨਾਂ ਵਿੱਚ ਸਮੂਹ ਲੁਕਾਈ ਫਰਿਆਦ ਕਰਦੀ ਪਈ ਸੀ। ਉਸੇ ਸਮੇਂ ਤੇ ਕਿਉਂਕਿ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਸੀ ਰਹਿ ਗਈ, ਇਹ ਕੋਈ ਪਰਮੇਸ਼ਰ ਆਪ ਹੀ ਇਹ ਕਰ ਸਕਦਾ ਸੀ। ਸੋ ਉਸੇ ਸਮੇਂ ਦੇ ਵਿੱਚ ਆਪ ਪਰਮੇਸ਼ਰ ਨਿਰਗੁਣ ਤੋਂ ਸਰਗੁਣ ਰੂਪ ਦੇ ਵਿੱਚ ਪ੍ਰਗਟ ਹੋਇਆ। ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਪਰਮੇਸ਼ਰ ਇੱਥੇ ਅਵਤਾਰ ਲਿਆ। ਸੋ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਸਾਰੇ ਸੰਸਾਰ ਤੇ ਆਣ ਕੇ ਮਹਾਰਾਜ ਨੇ ਸੱਚ ਦਾ ਉਪਦੇਸ਼ ਦਿੱਤਾ ਭਈ ਕਲਯੁਗ ਦਾ ਸਮਾਂ, ਭਈ ਨਾਮ ਤੋਂ ਬਗੈਰ ਛੁਟਕਾਰਾ ਨਹੀਂ ਹੋਣਾ। ਅਬ ਕੱਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਮਹਾਰਾਜ ਨੇ ਕਿਹਾ ਵੀ ਸਾਰੇ ਹੀ ਕਰਮਕਾਂਡ ਜਿਹੜੇ ਆ ਇੱਥੇ ਹੁਣ ਕਲਯੁਗ ਦੇ ਵਿੱਚ ਅਜਾਈਂ ਆ, ਸਿਰਫ ਨਾਮ ਤੇ ਸਿਮਰਨ ਕਰੋ। ਸੋ ਧੰਨ ਨੇ ਉਹ ਲੋਕ, ਉਹ ਇਨਸਾਨ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਮੰਨ ਕੇ ਤੇ ਨਾਮ ਸਿਮਰਨ ਜੋ ਕਰਦੇ ਨੇ, ਤੇ ਸਾਨੂੰ ਵੀ ਉਹਨਾਂ ਦੇ ਜੋ ਦਰਸ਼ਨ ਕਰਨ ਦਾ ਲਾਭ ਪ੍ਰਾਪਤ ਹੁੰਦਾ। ਸੱਚੇ ਪਾਤਸ਼ਾਹ ਸਾਡੇ ਤੇ ਵੀ ਰਹਿਮਤਾਂ ਕਰਨ, ਮਿਹਰਾਂ ਕਰਨ, ਦਇਆ ਕਰਨ, ਤਰਸ ਕਰਨ, ਵੀ ਸਾਨੂੰ ਵੀ ਉਹ ਨਾਮ, ਜਿਸ ਨਾਮ ਨੂੰ ਜਪ ਕੇ ਤਨ ਤੇ ਮਨ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ, ਭਈ ਉਹ ਸੱਚੇ ਪਾਤਸ਼ਾਹ ਸਾਨੂੰ ਵੀ ਦੇਵਣ।